ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my channel. ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗਾਜਰ ਵਾਲੀ ਖੀਰ। ਗਾਜਰ ਦਾ ਹਲਵਾ ਤਾਂ ਤੁਸੀਂ ਸੁਣਿਆ ਹੋਊਗਾ, ਪਰ ਗਾਜਰ ਵਾਲੀ ਖੀਰ ਬਣਾਉਣ ਲੱਗੇ ਹਾਂ। ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਇਸ ਤਰ੍ਹਾਂ ਕਰਕੇ ਆਪਾਂ ਉਹਦੇ ਲਈ ਕੀ ਲਿਆ, ਆਹ ਵਾਲੇ ਚੌਲ ਲਏ ਆਪਾਂ, ਜਿਹੜੇ ਇੰਨਾ ਛੋਟਾ ਟੋਟਾ ਹੁੰਦਾ ਵਾ। ਇਹਨਾਂ ਨੂੰ ਆਪਾਂ ਭਿਉਂ ਕੇ ਰੱਖ ਦਿੱਤਾ। ਇੱਕ ਤੋਂ ਦੋ ਘੰਟੇ ਪਹਿਲਾਂ ਭਿਉਂ ਕੇ ਰੱਖ ਲਵੇ, ਕਿਉਂਕਿ ਖੀਰ ਬਣਨ ਦੇ ਵਿੱਚ ਫਿਰ ਜਲਦੀ ਹੋ ਜਾਂਦਾ ਵਾ। ਤੇ ਗਾਜਰਾਂ ਨੂੰ ਆਪਾਂ ਐਂ ਕੱਦੂਕਸ਼ ਕਰ ਲਿਆ ਵਾ, ਤੇ ਥੋੜੇ ਜਿਹੇ ਆਪਾਂ ਕਾਜੂ ਲਏ ਆ, ਜਿਹਨੂੰ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਲਿੱਤਾ। ਤੇ ਇੱਕ Elaichi Powder ਲੈਣਾ ਥੋੜਾ ਜਿਹਾ, ਤੇ ਇੱਧਰ ਆਪਾਂ ਡਰਾਈ ਫਰੂਟਸ ਲਏ, ਬਦਾਮ ਤੇ ਕਾਜੂ ਨੂੰ ਆਪਾਂ ਕਟਿੰਗ ਕਰ ਲਿਆ ਵਾ। ਇੱਧਰ ਆਪਾਂ ਕੜਾਈ ਰੱਖ ਲਈ ਆ, ਇਹਦੇ ਵਿੱਚ ਆਪਾਂ ਦੇਸੀ ਘਿਓ ਦਾ ਪਾ ਦਾਂਗੇ ਚਮਚਾ, ਦੋ ਚਮਚੇ, ਇਸ ਤਰ੍ਹਾਂ ਕਰਕੇ। ਦੇਸੀ ਘਿਓ ਲੈ ਲਿਆ ਵਾ, ਹੁਣ ਇਹ ਗਰਮ ਹੋਊਗਾ। ਹੁਣ ਆਪਾਂ ਇਹਦੇ ਵਿੱਚ ਗਾਜਰ ਪਾਵਾਂਗੇ। ਇਸ ਤਰ੍ਹਾਂ ਥੋੜਾ ਕੁ ਚਿਰ ਆਪਾਂ ਇਹਨਾਂ ਨੂੰ ਗਾਜਰਾਂ ਨੂੰ ਭੁੰਨਣਾ ਵਾ, ਫੁੱਲ ਤੇ ਕਰਕੇ ਭੁੰਨ ਲਾਂਗੇ। ਜਦੋਂ ਚੰਗੀ ਤਰ੍ਹਾਂ ਪਾਣੀ ਸੁੱਕ ਜੂਗਾ, ਫਿਰ ਆਪਾਂ ਇਹਦੇ ਵਿੱਚ ਮਿਲਕ ਐਡ ਕਰਾਂਗੇ। ਇਸ ਤਰ੍ਹਾਂ ਕਰਕੇ ਆਪਾਂ ਗਾਜਰਾਂ ਨੂੰ ਭੁੰਨ ਲਿਆ ਵਾ ਤੇ ਇਹਦੇ ਵਿੱਚ ਦੁੱਧ ਐਡ ਕਰ ਲਾਂਗੇ ਤੇ ਨਾਲ ਦੀ ਨਾਲ ਇਹਨੂੰ ਹਿਲਾਉਂਦੇ ਰਹਿਣਾ ਵਾ। ਜੇ ਨਾ ਹਿਲਾਇਆ ਤਾਂ ਥੱਲੇ ਲੱਗ ਜੂਗਾ। ਇਸ ਤਰ੍ਹਾਂ ਕਰਕੇ ਨਾਲ ਦੀ ਨਾਲ ਹਿਲਾਵਾਂਗੇ। ਜਦੋਂ ਇਹਨੂੰ ਚੰਗੀ ਤਰ੍ਹਾਂ ਉਬਾਲਾ ਆ ਗਿਆ, ਫਿਰ ਆਪਾਂ ਇਹਦੇ ਵਿੱਚ ਰਾਈਸ ਪਾਵਾਂਗੇ। ਇੱਧਰ ਜਿਹੜਾ ਆਪਾਂ ਕਾਜੂ ਲਏ ਸੀ, ਪਾਣੀ 'ਚ ਭਿਉਂਤੇ ਸੀ, ਉਹਦੇ ਵਿੱਚ ਆਪਾਂ ਥੋੜੇ ਜਿਹੇ ਚੌਲ ਲੈ ਲਏ ਆ ਤੇ ਇਹਦਾ ਆਪਾਂ ਪੇਸਟ ਤਿਆਰ ਕਰਾਂਗੇ, ਥੋੜਾ ਜਿਹਾ ਇਹਦੇ ਵਿੱਚ ਮਿਲਕ ਪਾ ਕੇ। ਇਸ ਤਰ੍ਹਾਂ ਕਰਕੇ ਆਪਾਂ ਥਿੱਕ ਜਿਹਾ ਉਹਦਾ ਪੇਸਟ ਬਣਾ ਲਿਆ, ਜਿਹਦੇ ਵਿੱਚ ਥੋੜੇ ਜਿਹੇ ਆਪਾਂ ਰਾਈਸ ਲਏ ਸੀਗੇ ਤੇ ਥੋੜਾ ਜਿਹਾ ਆਪਾਂ ਕਾਜੂ ਲਏ ਸੀ। ਵੀਡੀਓ ਦੇ ਨਾਲ ਬਣੇ ਰਹੋ, ਮੈਂ ਦੱਸੂੰਗੀ ਤੁਹਾਨੂੰ ਕਾਹਦੇ ਵਾਸਤੇ ਮਤਲਬ ਇਹ ਆਪਾਂ ਇੱਕ ਪੇਸਟ ਤਿਆਰ ਕੀਤਾ ਵਾ। ਉਬਾਲਾ ਆ ਗਿਆ, ਹੁਣ ਆਪਾਂ ਇਹਦੇ ਵਿੱਚ ਰਾਈਸ ਪਾ ਦਾਂਗੇ।
ਰਾਈਸ ਪਾ ਦਿੱਤੇ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਿੰਨਾਂਗੇ ਜਿੰਨਾ ਚਿਰ ਚੌਲ ਨਹੀਂ ਬਣਦੇਗੇ, ਫਿਰ ਅੱਗੇ ਦੇਖਾਂਗੇ। ਬਸ ਇਹਨੂੰ ਹਿਲਾਉਂਦੇ ਰਹਿਣਾ, ਇਹਨੂੰ ਰੁਕਣਾ ਨਹੀਂ ਹਿਲਾਉਣ ਤੋਂ, ਨਹੀਂ ਤਾਂ ਇਹ ਥੱਲੇ ਲੱਗ ਜੂਗਾ। ਤੇ ਸਾਈਡਾਂ ਤੋਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਹਿਲਾਉਂਦੇ ਰਹਿਣਾ। ਇਸ ਤਰ੍ਹਾਂ ਰਿੱਝੀ ਜਾਂਦੀ ਹੈ ਆਪਣੀ। ਬਸ ਆਪਾਂ ਚੌਲ ਹੀ ਰਝਾਉਣੇ ਆ। ਅਜੇ ਥੋੜੇ ਜਿਹੇ ਕੜਮੇ ਆ। ਇਸ ਤਰ੍ਹਾਂ ਕਰਕੇ ਹੁਣ ਆਪਾਂ ਕੀ ਕਰਾਂਗੇ, ਜਿਹੜਾ ਆਪਾਂ ਆਹ ਪੇਸਟ ਬਣਾਇਆ ਸੀ ਇਹਨੂੰ ਵਿੱਚ ਪਾ ਦਾਂਗੇ। ਜੇ ਆਪਣੀ ਖੀਰ ਪਤਲੀ ਆ ਤਾਂ ਉਹਦੇ ਨਾਲ ਇਹਦੀ ਗਾੜੀ ਹੋ ਜੂਗੀ। ਹੁਣ ਇਹ ਪਾਉਣ ਨਾਲ ਹੋਰ ਜ਼ਿਆਦਾ ਗਾੜੀ ਹੋ ਜਾਣੀ ਆ। ਉਹਦੇ ਲਈ ਆਪਾਂ ਕੀ ਕਰਾਂਗੇ, ਇਹਦੇ ਵਿੱਚ ਦੁੱਧ ਐਡ ਕਰਾਂਗੇ ਹੋਰ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਇਹਦੇ ਵਿੱਚ ਹੁਣ ਖੰਡ ਪਾਵਾਂਗੇ। ਖੰਡ ਆਪਾਂ ਟੇਸਟ ਦੇ ਅਕੋਰਡਿੰਗ, ਮੈਂ ਥੋੜੀ ਜਿਹੀ ਘੱਟ ਹੀ ਖਾਂਦੀ ਆ, ਇਸ ਲਈ ਮਿੱਠਾ ਘੱਟ ਹੀ ਪਾਉਂਗੀ। ਜਿੰਨਾ ਕੁ ਤੁਸੀਂ ਮਿੱਠਾ ਖਾਂਦੇ ਉਸ ਹਿਸਾਬ ਨਾਲ ਪਾ ਸਕਦੇ ਹੋ। ਇਹ ਆਪਣੀ ਗਾਜਰ ਵਾਲੀ ਖੀਰ ਬਣ ਕੇ ਤਿਆਰ ਹੋ ਗਈ ਹੈ। ਇਸ ਤਰ੍ਹਾਂ ਕਰਕੇ ਹੁਣ ਥੋੜੀ ਜਿਹੀ ਗਾੜੀ ਹੋ ਗਈ ਇਹ, ਇਹਦੇ ਵਿੱਚ ਆਪਾਂ ਦੁੱਧ ਪਾ ਦਾਂਗੇ ਹੋਰ, ਕਿਉਂਕਿ ਪਈ ਪਈ ਹੋਰ ਗਾੜੀ ਗਾੜੀ ਹੋ ਜਾਂਦੀ। ਹੁਣ ਇੱਕ ਉਬਾਲਾ ਦਵਾਵਾਂਗੇ ਤੇ ਇਹਨੂੰ ਕਰ ਦਾਂਗੇ ਬੰਦ। ਇਸ ਤਰ੍ਹਾਂ ਕਰਕੇ ਉਬਾਲਾ ਆ ਗਿਆ। ਹੁਣ ਆਪਾਂ ਇਹਦੇ ਉੱਤੇ ਡਰਾਈ ਫਰੂਟ ਪਾ ਦਾਂਗੇ ਤੇ ਨਾਲ ਹੀ ਆਪਾਂ ਕੀ ਕਰਾਂਗੇ, ਇਲਾਇਚੀ ਪਾਊਡਰ। ਇਲਾਇਚੀ ਪਾਊਡਰ ਪਾ ਕੇ ਤੇ ਮਿਲਾ ਕੇ ਇਹਨੂੰ ਗੈਸ ਕਰ ਦਿੱਤਾ ਬੰਦ ਤੇ ਕਵਰ ਕਰ ਦੇਣਾ ਤਾਂ ਕਿ ਇਹਦੀ ਸਮੈਲ ਅੰਦਰ ਹੀ ਰਵੇ ਇਲਾਇਚੀ ਦੀ। ਇਸ ਤਰ੍ਹਾਂ ਆਪਣੀ ਖੀਰ ਬਣ ਕੇ ਰੈਡੀ ਹੋ ਗਈ ਹੈ ਜੀ। ਗਾਜਰਾਂ ਵਾਲੀ ਖੀਰ ਬਣ ਕੇ ਰੈਡੀ ਹੋ ਗਈ ਹੈ। ਜਿਵੇਂ ਗਾਜਰ ਦਾ ਹਲਵਾ ਹੁੰਦਾ, ਇਸ ਤਰ੍ਹਾਂ ਗਾਜਰ ਦੀ ਖੀਰ ਆ। ਇਹਨੂੰ ਤੁਸੀਂ ਵੀ ਬਣਾਓ ਤੇ ਖਾਓ, ਬੜੀ ਮਜ਼ੇਦਾਰ ਬਣਦੀ ਆ। ਗਾਜਰ ਦੇ ਹਲਵੇ ਨਾਲੋਂ ਵੀ ਜ਼ਿਆਦਾ ਟੇਸਟੀ ਹੈ। ਇਹੋ ਜਿਹੀ ਖੀਰ ਤੁਸੀਂ ਪਹਿਲਾਂ ਕਦੇ ਖਾਧੀ ਨਹੀਂ ਹੋਣੀ, ਇੱਕ ਵਾਰੀ ਜ਼ਰੂਰ ਬਣਾ ਕੇ ਖਾਇਓ।
ਇਸ ਤਰ੍ਹਾਂ ਕਰਕੇ ਆਪਣੀ ਗਾਜਰ ਵਾਲੀ ਖੀਰ ਬਣ ਕੇ ਬਿਲਕੁਲ ਰੈਡੀ ਹੋ ਗਈ ਆ। ਬੜੀ ਮਜ਼ੇਦਾਰ ਬਣ ਕੇ ਤਿਆਰ ਹੋਈ ਹੈ। ਇਹਨੂੰ ਤੁਸੀਂ ਵੀ ਘਰ ਦੇ ਵਿੱਚ ਬਣਾ ਕੇ ਖਾ ਸਕਦੇ ਹੋ। ਨਾਲੇ ਇਹ ਗਾਜਰ ਵਾਲੇ ਹਲਵੇ ਨਾਲੋਂ ਵੀ ਜ਼ਿਆਦਾ ਟੇਸਟੀ ਬਣਦੀ ਹੈ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ। ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਐਂਡ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। Thank you ਜੀ।